ਜੀ ਸੁਖਜਿੰਦਰ ਸਿੰਘ ਸਿੱਧੂ ਦੇ ਅੱਜ ਫਾਰਮ ਤੇ ਆਏ ਸੀ ਆਪਾਂ, ਜੱਸ ਨੈਚੁਰਲ ਫਾਰਮ ਹੈ। ਬਾਈ ਦੇ ਕੋਲ ਹਰ ਤਰ੍ਹਾਂ ਦੇ ਫਲਦਾਰ ਬੂਟੇ ਆ। ਤੁਹਾਨੂੰ ਕੱਲੇ ਕੱਲੇ ਬੂਟੇ ਦੀ ਜਾਣਕਾਰੀ ਤੇ ਕਿੰਨੇ ਟਾਈਮ ਦਾ ਫਲ ਚੱਕਦਾ, ਕਿਹੜੇ ਮਹੀਨੇ ਦੇ ਵਿੱਚ ਲੱਗਦਾ, ਪੂਰੀ ਜਾਣਕਾਰੀ ਦੇਵਾਂਗੇ। ਬਾਈ ਨੇ ਕੋਈ ਬੂਟੇ ਇਹ ਨਹੀਂ ਵੀ ਗਮਲਿਆਂ ਦੇ ਵਿੱਚ ਲਾ ਕੇ ਰੱਖਿਆ, ਬਾਈ ਨੇ ਬੂਟੇ ਆਪਦੀ ਜ਼ਮੀਨ ਦੇ ਵਿੱਚ ਖੁਦ ਪੈਦਾ ਕੀਤੇ, ਕੋਈ ਤਿੰਨ ਸਾਲ ਦਾ ਬੂਟਾ, ਕੋਈ ਚਾਰ ਸਾਲ ਦਾ ਬੂਟਾ। ਹਰ ਇੱਕ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਪੂਰਾ ਦੇਖਿਓ, ਦੇਖ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਵੀਹ ਪੱਚੀ ਮਿੰਟ ਦੀ ਵੀਡੀਓ ਜਿਹੜੇ ਕਿਸਾਨ ਭਰਾ ਫਲਦਾਰ ਬੂਟਿਆਂ ਦੇ ਵਿੱਚ ਇੰਟਰਸਟ ਜ਼ਿਆਦਾ ਰੱਖਦੇ ਆ, ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਜੇ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਬੂਟਾ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਆਜੋ ਕਰਦੇ ਹਾਂ ਬਾਈ ਨਾਲ ਸਾਰੀ ਗੱਲਬਾਤ। ਕਿਸਾਨ ਭਰਾਵਾਂ ਨੂੰ ਜੱਸ ਨੈਚੁਰਲ ਜਿਹੜਾ ਫਲਦਾਰ ਬੂਟਿਆਂ ਦੀ ਨਰਸਰੀ ਆ ਪਿੰਡ ਕੁੱਤੀਵਾਲ ਖੁਰਦ, ਕਿਸਾਨ ਨੇ ਆਪਦੇ ਘਰ ਦੇ ਕੋਲ ਹੀ ਜਿਹੜੀ ਇਹ ਨਰਸਰੀ ਲਾਈ ਹੋ, ਹਰ ਤਰ੍ਹਾਂ ਦੇ ਫਲਦਾਰ ਬੂਟੇ ਮਿਲਣਗੇ ਤੇ ਤੁਹਾਨੂੰ ਨੌਲੇਜ ਵੀ ਮਿਲੂਗੀ, ਕਿਉਂਕਿ ਆਪਣੇ ਕਿਸਾਨ ਭਰਾ ਜ਼ਿਆਦਾਤਰ ਖੇਤਾਂ ਦੇ ਵਿੱਚ ਫਲਦਾਰ ਬੂਟੇ ਲਾ ਤਾਂ ਲੈਂਦੇ ਪਰ ਕਾਮਯਾਬ ਨਹੀਂ ਹੁੰਦੇ, ਕਿਤੇ ਫਲ ਨਹੀਂ ਚੱਕਦਾ, ਕਿਤੇ ਬੂਟਾ ਗਰੋਥ ਨਹੀਂ ਕਰਦਾ। ਤੇ ਵੀਡੀਓ ਨੂੰ ਪੂਰਾ ਦੇਖਿਓ, ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਹਰ ਤਰ੍ਹਾਂ ਦੇ ਫਲਦਾਰ ਬੂਟਿਆਂ ਦੀ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਆਪਣਾ?
ਬਾਈ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਤੇ ਜਸ ਨੈਚੁਰਲ ਫਾਰਮ ਦੇ ਨਾਮ ਤੋਂ ਜਿਹੜਾ ਆਪਣਾ ਕੁਦਰਤੀ ਖੇਤੀ ਦਾ ਕੰਮ ਕਰਦੇ ਹਾਂ ਆਪਾਂ, ਤੇ ਨਾਲ ਜਿਹੜਾ ਫਲਦਾਰ ਬੂਟਿਆਂ ਦਾ ਕੰਮ ਕਰਦੇ ਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜ਼ਿਆਦਾਤਰ ਵੈਰਾਈਟੀਆਂ ਤੇ ਪਹਿਲਾਂ ਆਪਾਂ ਟਰਾਇਲ ਕੀਤੇ ਨੇਗੇ, ਜਿਹੜੀਆਂ ਜਿਹੜੀਆਂ ਵੈਰਾਈਟੀਆਂ ਆਪਣੇ ਕੋਲ ਕਾਮਯਾਬ ਨੇ ਉਹੀ ਆਪਾਂ ਸੇਲ ਕਰਦੇ ਹਾਂ ਜੀ।
ਅੱਛਾ। ਅੱਛਾ ਜੀ।
ਹਾਂਜੀ।
ਤੇ ਬਾਈ ਜੀ ਇਹ ਇਹ ਕਿਹੜੀ ਕਿਸਮ ਹੈਗੀ ਤੇ ਸਾਰਾ ਕੁਝ ਦੱਸ ਦਿਓ ਇਹਦੇ ਬਾਰੇ।
ਇਹ ਇਹ ਕਿੰਨੂ ਹੈਗਾ ਜੀ, ਪੀ ਏ you number one ਹੈਗਾ।
ਅੱਛਾ ਜੀ।
ਤੇ ਇਹਦੇ 'ਚ ਆਪਣਾ ਸਾਈਜ਼ ਥੋੜ੍ਹਾ ਜਿਹਾ ਨੋਰਮਲ ਨਾਲੋਂ ਆਪਣਾ ਛੋਟਾ ਰਹੇਗਾ। ਵੈਸੇ ਇਸ ਫਰੂਟ ਪਲਾਂਟ ਦੇ ਉੱਪਰ ਕਾਫੀ ਵੱਡੇ ਸਾਈਜ਼ ਦਾ ਫਰੂਟ ਆਉਂਦਾ ਗਾ।
ਅੱਛਾ ਜੀ।
ਉਹਦਾ ਕਾਰਨ ਇਹ ਹੈ ਕਿ ਆਪਾਂ ਕੋਈ ਜਿਹੜਾ ਕੈਮੀਕਲ ਨਹੀਂ ਵਰਤਦੇ, ਕੋਈ ਫਰਟੀਲਾਈਜ਼ਰ ਨਹੀਂ ਵਰਤਦੇ, ਕਿ ਕੁਦਰਤੀ ਤਰੀਕੇ ਨਾਲ ਆ, ਉਹਦੇ ਕਰਕੇ ਥੋੜ੍ਹਾ ਸਾਈਜ਼ ਛੋਟਾ, ਵੈਸੇ ਕਾਫੀ ਸਾਈਜ਼ ਦਾ ਫਰੂਟ ਜਿਹੜਾ ਬਣ ਜਾਂਦਾ ਹੈਗਾ। ਇਹ ਕਾਫੀ ਸਾਲਾਂ ਦਾ ਜਿਹੜਾ ਚਾਰ ਪੰਜ ਸਾਲ ਪੁਰਾਣਾ ਜਿਹੜਾ ਆਪਣਾ ਬੂਟਾ ਹੈਗਾ ਗਾ। ਇਹਦੇ ਵਿੱਚ ਜਿਹੜੀ ਦੇਖਣ ਯੋਗ ਚੀਜ਼ ਇਹ ਹੈ ਕਿ ਜਿਹੜਾ ਆਪਾਂ ਇਹਦੇ ਜਿਹੜੇ ਨੇੜਿਓਂ ਥਾਂ ਆਪਾਂ ਉੱਚਾ ਰੱਖਣਾ ਜੀ, ਜ਼ਿਆਦਾ ਜਿਹੜਾ ਪਾਣੀ ਦੀ ਮਾਰ ਕਰਕੇ ਕਿੰਨੂ ਜਾਤੀ ਦੇ ਜਿੰਨੇ ਵੀ ਨਿੰਬੂ ਜਾਤੀ ਦੇ ਬੂਟੇ ਹੈਗੇ ਉਹਨਾਂ ਨੂੰ ਨੁਕਸਾਨ ਹੁੰਦਾ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜਿਵੇਂ ਹੁਣ ਬਾਈ ਜ਼ਿਆਦਾਤਰ ਆਪਣੇ ਕਿਸਾਨ ਖੇਤਾਂ ਦੇ ਵਿੱਚ ਕੋਈ ਅਮਰੂਦ ਦਾ ਬੂਟਾ, ਕੋਈ ਕਿੰਨੂ ਦਾ, ਕੋਈ ਆਪਣੇ ਜਿਵੇਂ ਨਿੰਬੂ ਦੇ ਬੂਟੇ ਲਾ ਲੈਂਦਾ, ਜ਼ਿਆਦਾਤਰ ਨਾ ਕਾਮਯਾਬ ਹੋਣ ਦਾ ਕੀ ਕਾਰਨ ਹੈ?
ਇੱਕ ਤਾਂ ਇਹ ਹੁੰਦਾ ਜੀ ਆਪਾਂ ਖਾਲ ਦੇ ਨੇੜੇ ਲਾਉਣੇ ਹੈਗੇ ਜਿਹੜਾ ਬੂਟਾ, ਕਈ ਵਾਰ ਨਾ ਆਪਾਂ ਸੋਚਦੇ ਹਾਂ ਵੀ ਪਾਣੀ ਜ਼ਿਆਦਾ ਲੱਗੀ ਜਾਊਗਾ, ਤੇ ਇਹਦੇ 'ਚ ਇਹ ਹੈ ਵੀ ਸਾਰੇ ਬੂਟਿਆਂ ਦੀ ਜਿਹੜੀ ਪਾਣੀ ਦੀ ਰਿਕੁਆਇਰਮੈਂਟ ਆ ਜਾਂ ਜ਼ਰੂਰਤ ਹੈਗੀ ਕਹਿ ਲਈਏ ਆਪਾਂ ਵੀ ਉਹ ਅਲੱਗ-ਅਲੱਗ ਹੈਗੀ।
ਅੱਛਾ ਜੀ। ਅੱਛਾ ਜੀ।
ਜਿਹੜਾ ਕਿੰਨੂ ਦੇ ਬੂਟੇ ਹੈਗੇ ਇਹ ਵੀ ਬਹੁਤ ਨੋਰਮਲ ਪਾਣੀ ਭਾਲਦੇ ਹੈਗੇ।
ਠੀਕ ਹੈ ਜੀ।
ਜਿੰਨੇ ਪੱਤਝੜੀ ਬੂਟੇ ਆ ਜਿਹਦੇ ਵਿੱਚ ਆਲੂ ਬੁਖਾਰਾ, ਆੜੂ, ਨਾਸ਼ਪਤੀ, ਇਹ ਸਾਰੀਆਂ ਕਿਸਮਾਂ ਆ ਗਈਆਂ। ਇਹ ਸਾਰਿਆਂ ਨੂੰ ਵੀ ਜਿਹੜਾ ਪਾਣੀ ਲਿਮਟਿਡ ਮਾਤਰਾ ਦੇ ਵਿੱਚ, ਘੱਟ ਮਾਤਰਾ ਦੇ ਵਿੱਚ ਚਾਹੀਦਾ ਹੁੰਦਾ। ਉਹ ਖਾਲ ਦੇ ਨੇੜਿਓਂ ਜਿਹੜੀ ਸਿੱਲ ਜਾਈ ਜਾਂਦੀ ਰਹਿੰਦੀ ਹੈ ਤੇ ਬੂਟੇ ਦੀ ਜੜ ਖਰਾਬ ਹੋ ਕੇ ਤੇ ਬੂਟੇ ਕਾਮਯਾਬ ਨਹੀਂ ਹੁੰਦੇ।
ਠੀਕ ਆ ਬਾਈ, ਇਹ ਜਿਹੜਾ ਕਿੰਨੂ ਦਾ ਬੂਟਾ ਹੈ, ਕਿੰਨੇ ਟਾਈਮ ਦੇ ਵਿੱਚ ਫਲ ਦੇਣਾ ਤਿਆਰ ਕਰਦੇ ਜੇ ਕਿਸਾਨ ਜੇ ਹੁਣ ਲਾਉਣ?
ਇਹ ਅਸਲ ਦੇ ਵਿੱਚ ਤੀਜੇ ਸਾਲ ਦੇ ਵਿੱਚ ਥੋੜ੍ਹਾ ਫਲ ਆਉਂਦਾ ਗਾ, ਚੌਥੇ ਸਾਲ ਦੇ ਵਿੱਚ ਜਿਹੜਾ ਮੀਡੀਅਮ ਜਿਹਾ ਫਲ ਆਉਂਦਾ ਤੇ ਪੰਜਵੇਂ ਸਾਲ ਦੇ ਵਿੱਚ ਆਪਦੇ ਪੀਕ ਦੇ ਉੱਪਰ ਜਿਹੜਾ ਇਹ ਫਲ ਦੇਣਾ ਸ਼ੁਰੂ ਕਰ ਦਿੰਦੇ ਆ ਜਿਹੜੇ ਨਿੰਬੂ ਜਾਤੀ ਦੇ ਬੂਟੇ ਹੁੰਦੇ ਹੈਗੇ। ਇਹਦੇ ਵਿੱਚ ਇਹ ਆ ਵੀ ਜਿਹੜਾ ਜਿਵੇਂ ਜਿਵੇਂ ਜੜ ਦਾ ਵਾਧਾ ਹੋਈ ਜਾਊ, ਉਵੇਂ ਉਵੇਂ ਫਲ ਦੇ ਵਿੱਚ ਵਾਧਾ ਹੋਈ ਜਾਂਦਾ ਰਹਿੰਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਕਿਹੜੇ ਕਿਹੜੇ ਕਿਸਮ ਦੇ ਬੂਟੇ ਅੱਜ ਆਪਾਂ ਨੂੰ ਸਾਰਿਆਂ ਦੇ ਤੁਸੀਂ ਦਰਸ਼ਨ ਕਰਵਾ ਦਿਓ।
ਜਿਵੇਂ ਹਾਂਜੀ ਆਪਣੇ ਟਰਾਇਲ ਜਿਵੇਂ ਆਲੂ ਬੁਖਾਰੇ ਤੇ ਹੈਗਾ, ਇਹ ਆਲੂ ਬੁਖਾਰੇ ਦੀ ਵੈਰਾਈਟੀ ਹੈਗੀ ਕਾਲਾ ਅੰਮ੍ਰਿਤਸਰੀ, ਜਿਹੜੀ ਪੋਲੀਨੇਟਰ ਦਾ ਕੰਮ ਕਰਦੀ ਹੈ ਜੀ।
ਅੱਛਾ ਅੱਛਾ ਜੀ।
ਇਹਦੇ ਤੇ ਛੋਟੇ ਸਾਈਜ਼ ਦੇ ਲੱਗਦੇ ਆ। ਇਹਦੇ ਨਾਲ ਜਿਹੜਾ ਇਹ ਦੋ ਬੂਟੇ ਲੱਗਦੇ ਹੁੰਦੇ ਹੈਗੇ ਆਲੂ ਬੁਖਾਰੇ ਤੇ, ਦੂਜਾ ਜਿਹੜਾ ਸਤਲੁਜ ਪਰਪਲ ਲੱਗਦਾ ਗਾ ਜੀ, ਉਹ ਤੇ ਹਾਂਜੀ ਵੱਡੇ ਸਾਈਜ਼ ਦੇ ਲੱਗਦੇ ਆ, ਇਹ ਉਹਦੀ ਪੋਲੀਨੇਸ਼ਨ ਲਈ ਵਰਤਿਆ ਜਾਂਦਾ ਹੈਗਾ।
ਅੱਛਾ, ਨਾਲ ਦੀ। ਅੱਛਾ ਜੀ।
ਉਸੇ ਤਰ੍ਹਾਂ ਇਹ ਆਪਾਂ ਐਪਲ ਬੇਰੀ ਤੇ ਲਾਇਆ ਗਾ ਟਰਾਇਲ, ਇਹਦੇ ਵੀ ਕਾਫੀ ਵਧੀਆ ਜਿਹੜੇ ਬੇਰ ਪਿਛਲੇ ਸਾਲ ਆਪਾਂ ਨੂੰ ਮਿਲੇ ਸੀਗੇ, ਇਸ ਸਾਲ ਇਹਦੇ ਨਤੀਜੇ ਹੋਰ ਆਪਣੇ ਸਾਹਮਣੇ ਆਉਣਗੇ।
ਅੱਛਾ ਜੀ। ਇਹ ਕਿੰਨੇ ਸਾਲ ਦਾ ਬੂਟਾ ਹੋ ਗਿਆ ਬਾਈ ਇਹ?
ਇਹ ਦੋ ਸਾਲ ਦੀ ਹੈ ਜੀ ਇਹ।
ਅੱਛਾ ਜੀ।
ਹਾਂਜੀ ਹਾਂ, ਉਹ ਪਿੱਛੇ ਜਿਹੜਾ ਉਹ ਸੇਬ ਦਾ ਬੂਟਾ ਗਾ, ਉਹ ਅੰਨਾ ਵੈਰਾਈਟੀ ਕਹਿ ਕੇ ਮਿਲਿਆ ਸੀਗਾ ਆਪਾਂ ਨੂੰ, ਤੇ ਇਹਦੇ ਇਸ ਵਾਰ ਕੋਈ ਰੋਗ ਥੋੜ੍ਹਾ ਜਿਹਾ ਆਇਆ ਗਾ, ਵੈਸੇ ਕਟਿੰਗ 'ਚ ਟਾਹਣੀਆਂ ਲਹਿ ਜਾਣੀਆਂ ਹੈਗੀਆਂ ਸਾਰੀਆਂ।
ਅੱਛਾ ਜੀ। ਅੱਛਾ ਜੀ।
ਤੇ ਪਿਛਲੇ ਸਾਲ ਇਹਨੂੰ ਤਿੰਨ ਕੁ ਫਰੂਟ ਆਏ ਸੀਗੇ, ਇਸ ਸਾਲ ਜਿਹੜੀ ਉਮੀਦ ਆਈ ਵਧੀਆ ਫਰੂਟ ਆਉਣਗੇ। ਇਹ ਉੱਪਰ ਜਿਹੜੇ ਸੁਹੰਜਣਾ ਦੇ ਲੱਗੇ ਹੋਏ ਆ ਬੂਟੇ, ਇਹ ਲਗਭਗ ਆਪਾਂ ਸਾਰੇ ਖੇਤ 'ਚ ਹੀ ਭਰ ਦਿੰਦੇ ਆ, ਕਿਉਂਕਿ ਇਹ ਸੈਮੀ ਸ਼ੇਡ ਯਾਨੀ ਕਿ ਅੱਧੀ ਕੁ ਛਾਂ ਦਾ ਮਾਹੌਲ ਆਪਣੇ ਖੇਤ 'ਚ ਬਣਾ ਕੇ ਰੱਖਦੇ ਨੇਗੇ।
ਠੀਕ। ਅੱਛਾ, ਛਾਂ ਵਾਸਤੇ ਹੁੰਦੇ ਆ ਜ਼ਿਆਦਾਤਰ।
ਤੇ ਹਾਂਜੀ ਥੋੜ੍ਹੀ ਹਲਕੀ ਛਾਂ ਨਾਲ ਜਿਹੜਾ ਬੂਟਿਆਂ ਨੂੰ ਜਿਹੜਾ ਜ਼ਿਆਦਾ ਗਰਮੀ ਦਾ ਧੱਕਾ ਨਹੀਂ ਵੱਜਦਾ, ਉਹਦੇ ਕਰਕੇ ਜਿਹੜੇ ਇਹ ਲਾਏ ਆਪਾਂ, ਇੱਧਰੋਂ ਕੰਧ ਦਾ ਸੇਕ ਨਾ ਬਣੇ, ਇਸ ਕਰਕੇ ਇੱਧਰ ਇਹ ਆਪਾਂ ਨਾਲ ਨਾਲ ਲਾਏ ਹੋਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਆ ਇਹ ਬੂਟਾ ਕਾਹਦਾ ਬਾਈ?
ਇਹ ਬਦਾਮ ਦਾ ਜੀ, ਇਹ ਢਾਈ ਕੁ ਸਾਲ ਦੀ ਇਹਦੀ ਏਜ ਹੋ ਗਈ ਬੂਟੇ ਦੀ, ਤੇ ਇਸ ਸਾਲ ਇਹਨੂੰ ਦੋ ਤਿੰਨ ਕੁ ਫਰੂਟ ਆਏ ਸੀਗੇ।
ਅੱਛਾ ਜੀ। ਅੱਛਾ ਜੀ।
ਅਗਲੀ ਸਾਲ ਹੁਣ ਉਮੀਦ ਹੈਗੀ ਵੀ ਆਪਾਂ ਨੂੰ।
ਵੈਰਾਈਟੀ ਕਿਹੜੀ ਹੈ ਬਾਈ ਇਹ?
ਇਹ ਕੈਲੀਫੋਰਨੀਆ ਜੀ, ਬਦਾਮ ਕੈਲੀਫੋਰਨੀਆ।
ਅੱਛਾ ਜੀ।
ਇਹਦੇ ਵਿੱਚ ਆਪਣੇ ਕੋਲ ਦੋ ਵੈਰਾਈਟੀਆਂ ਹੈਗੀਆਂ ਫਾਰਮ ਤੇ, ਇੱਕ ਹੈਗੀ ਆ ਗੁਰਬੰਦੀ, ਉਹਦੇ ਜਿਹੜੀ ਤੇਲ ਦੀ ਮਾਤਰਾ ਜ਼ਿਆਦਾ ਹੁੰਦੀ ਆ, ਇਹਦੇ 'ਚ ਕੈਲੀਫੋਰਨੀਆ ਦੀ ਥੋੜ੍ਹੀ ਜਿਹੀ ਘੱਟ ਹੁੰਦੀ ਹੈਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਸੇ ਤਰ੍ਹਾਂ ਹੀ ਇਹ ਆਪਣਾ ਜਿਹੜਾ ਆਲੂ ਬੁਖਾਰੇ, ਪੀਲੇ ਆਲੂ ਬੁਖਾਰੇ ਦੀ ਵੈਰਾਈਟੀ ਹੈ ਜੀ, ਤੇ ਇਹਦੇ ਨਾਲ ਵੀ ਉਹੀ ਪੋਲੀਨੇਟਰ ਚੱਲਦਾ ਜੀ ਕਾਲਾ ਅੰਮ੍ਰਿਤਸਰੀ।
ਅੱਛਾ ਜੀ। ਅੱਛਾ ਜੀ।
ਇਹ ਤੇ ਵੀ ਫਰੂਟ ਅਜੇ ਘੱਟ ਆਇਆ ਸੀ, ਬੂਟਾ ਕਾਫੀ ਸੋਹਣਾ ਇਹ ਦੇਖਣ ਦੇ ਵਿੱਚ, ਤੇ ਇਹਦੇ ਵਧਣ ਸ਼ਕਤੀ ਵੀ ਕਾਫੀ ਹੈਗੀ ਹੈ।
ਠੀਕ ਹੈ ਜੀ।
ਤਿੰਨ ਕੁ ਸਾਲ ਦਾ ਬੂਟਾ ਜੀ।
ਇਹ ਕਿੰਨੇ ਟਾਈਮ 'ਚ ਫਲ ਦੇਣ ਲੱਗ ਗਏ ਸੀ ਬਈ ਇਹ?
ਇਹ ਤੀਜੇ ਸਾਲ ਫਲ ਦੇਣ ਲੱਗ ਜਾਂਦੇ ਜੀ ਜਿਹੜੇ ਆਲੂ ਬੁਖਾਰੇ ਦੇ ਬੂਟੇ ਹੈਗੇ, ਵਧੀਆ ਫਲ ਤੀਜੇ ਸਾਲ ਇਹਨਾਂ ਨੂੰ।
ਅੱਛਾ ਜੀ। ਕਹਿਣ ਦਾ ਭਾਵ ਵੀ ਕੋਈ ਵੀ ਆਪਾਂ ਫਲਦਾਰ ਬੂਟਾ ਲਾਉਣਾ, ਉਹਦੀ ਜਿਹੜਾ ਥੜਾ ਹੈਗਾ ਥੋੜ੍ਹਾ ਜਿਹਾ ਵੀ ਮੰਨ ਲਾ ਉੱਚਾ।
ਉਹ ਥੋੜ੍ਹਾ ਜਿਹਾ ਥੜਾ ਉੱਚਾ ਰੱਖੇ। ਬਾਕੀ ਆਪਾਂ ਮਲਚਿੰਗ ਤੇ ਕੰਮ ਕਰਦੇ ਹਾਂ ਜੀ, ਜਿਵੇਂ ਆਪਾਂ ਰਹਿੰਦ ਖੂੰਹਦ ਆ ਗਈ, ਫਸਲਾਂ ਦੀ ਹੋ ਗਈ ਜਾਂ ਨਦੀਨ ਹੋ ਗਿਆ, ਉਹ ਸਾਰੇ ਇਹਨਾਂ ਦੀਆਂ ਜੜ੍ਹਾਂ 'ਚ ਪਾ ਦਈਦੇ ਆ।
ਅੱਛਾ ਜੀ। ਠੀਕ ਹੈ ਜੀ।
ਜਿਵੇਂ ਜਿਵੇਂ ਬੂਟੇ ਦੀ ਏਜ ਵੱਧਦੀ ਜਾਂਦੀ ਆ, ਉਵੇਂ ਹੀ ਰਹਿੰਦ ਖੂੰਹਦ ਗਲ ਕੇ ਜਿਹੜੀ ਇਹਨੂੰ ਖਾਦ ਦੇ ਤੌਰ ਤੇ ਲੱਗੀ ਜਾਂਦੀ ਹੈਗੀ।
ਠੀਕ ਹੈ ਜੀ।
ਬਾਕੀ ਸਿੱਲ ਰਹਿੰਦੀ ਹੈਗੀ, ਵਾਰੀ ਵਾਰੀ ਪਾਣੀ ਨਹੀਂ ਲਾਉਣਾ ਪੈਂਦਾ, ਉਹਦੇ ਨਾਲ ਵੀ ਜਿਹੜੀ ਧਰਤੀ ਘਾਟ ਹੁੰਦੀ ਹੈ ਵੱਧ ਪਾਣੀ ਦੇ ਨਾਲ।
ਠੀਕ ਹੈ ਜੀ।
ਤੇ ਆਹ ਕਿਹੜੀ ਕਿਸਮ ਆ ਬਾਈ?
ਇਹ ਕਿੰਨੂ ਦੀ ਜਿਹੜੀ ਵਾਇਰਸ ਫ੍ਰੀ ਕਿਸਮ ਮਿਲੀ ਸੀ ਆਪਾਂ ਨੂੰ ਇੱਕ ਜਗ੍ਹਾ ਤੋਂ, ਇਹਨੂੰ ਵਾਇਰਸ ਨਹੀਂ ਆਉਂਦਾ ਗਾ ਜੀ।
ਅੱਛਾ ਜੀ।
ਜਿਹੜੀ ਆਹ ਚੀਜ਼ ਹੈਗੀ, ਇਹ ਲੀਫ ਮਾਈਨਰ ਦਾ ਅਟੈਕ ਜ਼ਰੂਰ ਆਉਂਦਾ ਗਾ।
ਠੀਕ ਹੈ।
ਇਹ ਵੀ ਤਾਂ ਆਉਂਦਾ ਕਿਉਂਕਿ ਆਪਾਂ ਜਿਹੜੀ ਐਕਟਾਰਾ ਵਗੈਰਾ ਜਾਂ ਕੋਈ ਕੈਮੀਕਲ ਸਪਰੇਅ ਨਹੀਂ ਵਰਤ ਰਹੇਗੇ, ਆਪਾਂ ਬਿਲਕੁਲ ਨੈਚੁਰਲ ਛੱਡਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਨਹੀਂ, ਇਹਨੂੰ ਕੋਈ ਰੋਗ ਨਹੀਂ ਆਉਂਦਾ ਜੀ, ਇਹ ਨਸਲ ਵਧੀਆ ਨਸਲ ਆ ਗਈ।
ਕਿੰਨੇ ਟਾਈਮ ਦਾ ਹੋ ਗਿਆ ਬਾਈ ਬੂਟਾ ਇਹ?
ਇਹ ਚਾਰ ਸਾਲ ਦਾ ਹੋ ਗਿਆ ਜੀ।
ਅੱਛਾ, ਠੀਕ ਹੈ।
ਹਾਂਜੀ, ਇਹਦੀ ਗਰੋਥ ਉਹਦੇ ਨਾਲੋਂ ਸਲੋ ਆ।
ਦਿੱਤਾ ਤੇ ਕੋਈ ਮਾੜਾ ਮੋਟਾ ਫਲ ਇਹਦੇ?
ਪਿਛਲੇ ਸਾਲ ਇਹ ਤੇ ਫਲ ਆਇਆ ਸੀ, ਐਤਕੀ ਇਹਦਾ ਫਲ ਜਿਹੜੀ ਲੋ ਦੇ ਵਿੱਚ ਝੜ ਗਿਆ।
ਅੱਛਾ ਜੀ।
ਹਾਂ, ਉਹ ਆਪਾਂ ਜ਼ਿਆਦਾ ਵੈਸੇ ਆਪਾਂ ਰੱਖਣ ਦੇ ਹੱਕ 'ਚ ਵੀ ਨਹੀਂ ਸੀ ਅਜੇ, ਬੂਟੇ ਦੀ ਥੋੜ੍ਹੀ ਜਿਹੀ ਆਪਾਂ ਨੂੰ ਗਰੋਥ ਚਾਹੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਜੀ?
ਇਹ ਚਕੋਤਰਾ ਜੀ, ਇਹ ਗ੍ਰੇਪ ਫਰੂਟ ਕਹਿੰਦੇ ਆ ਜੀ ਇਹਨੂੰ।
ਅੱਛਾ ਜੀ। ਠੀਕ ਹੈ।
ਵੱਡੇ ਸਾਈਜ਼ ਦਾ ਲੱਗਦਾ, ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਦਾ ਇੱਕ ਹੀ ਫਰੂਟ ਹੁੰਦਾ ਹੈਗਾ।
ਅੱਛਾ ਜੀ।
ਪਿਛਲੇ ਸਾਲ ਦੋ ਫਰੂਟ ਆਪਾਂ ਇਹ ਤੋਂ ਲਏ ਸੀਗੇ ਚੈੱਕ ਕਰਨ ਖਾਤਰ ਸਿਰਫ ਵੈਰਾਈਟੀ, ਤੇ ਐਤਕੀ ਆਪਾਂ ਇਹਦਾ ਫਲ ਤੋੜਤਾ ਸੀਗਾ ਕਿਉਂਕਿ ਬੂਟੇ ਦੀ ਸ਼ੇਪ ਵਧੀਆ ਬਣੂਗੀ ਜੇ ਹੁਣੀ ਫਲ ਲੈਣ ਲੱਗ ਜਾਂਦੇ ਆਪਾਂ।
ਅੱਛਾ ਜੀ।
ਇੱਕ ਇਹਦੇ ਵਿੱਚ ਨੋਟ ਕਰਨ ਵਾਲੀ ਗੱਲ ਇਹ ਆ ਕਿ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਤਿੰਨ ਸਾਲ ਤੋਂ ਪਹਿਲਾਂ ਬੂਟੇ ਤੋਂ ਫਲ ਨਾ ਲਈਏ, ਕਿਉਂਕਿ ਉਹਦੇ ਨਾਲ ਬੂਟੇ ਦੇ ਉੱਪਰ ਸਟ੍ਰੈਸ ਪੈ ਜਾਂਦਾ ਹੈਗਾ, ਬੂਟੇ 'ਤੇ ਦਬਾਅ ਪੈ ਜਾਂਦਾ ਹੈਗਾ, ਉਹਦੇ ਕਰਕੇ ਬੂਟੇ ਜਿਹੜੀ ਹੈਲਥ ਖਰਾਬ ਹੋ ਜਾਂਦੀ ਹੈ।
ਹਾਂ, ਕਈ ਵਾਰ ਬੂਟਾ ਛੋਟਾ ਹੁੰਦਾ, ਫਲ ਅਗੇਤਾ ਚੱਕਣ ਲੱਗ ਜਾਂਦਾ ਵੀ ਉਹਦਾ ਆਪਾਂ ਲਾਲਚ ਕਰ ਜਾਣ ਫਿਰ।
ਹਾਂ, ਫਲ ਅਗੇਤਾ ਲੈਣ ਲੱਗ ਜਾਂਦੇ, ਹਾਂ, ਉਹਦੇ ਨਾਲ ਫਿਰ ਉਹ ਆਪਣਾ ਲੰਮੇ ਸਮੇਂ ਤੱਕ ਫਲ ਦੇਣ ਵਾਲੀ ਉਹਦੀ ਕੰਡੀਸ਼ਨ ਨਹੀਂ ਰਹਿੰਦੀ ਬੂਟੇ ਦੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਕਿਹੜੀ ਵੈਰਾਈਟੀ ਹੈ ਬਾਈ ਆਪਣੀ ਆਹ?
ਇਹ ਜਿਹੜੀ ਪੰਜਾਬ ਬਿਊਟੀ ਦੇ ਨਾਂ ਤੋਂ ਵੈਰਾਈਟੀ ਹੈਗੀ ਆ ਜੀ, ਨਰਮ ਜਿਹੜੀ ਨਾਖ ਹੁੰਦੀ ਆਪਣੀ ਉਹ ਹੈਗੀ, ਬੱਗੂ ਗੋਸ਼ੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਵੈਸੇ ਆਪਣੇ।
ਅੱਛਾ ਜੀ। ਠੀਕ ਹੈ ਜੀ।
ਤੇ ਜ਼ਿਆਦਾਤਰ ਇਹਦੇ 'ਚ ਜਿਹੜੀ ਪ੍ਰੋਬਲਮ ਆਉਂਦੀ ਆ ਉਹ ਪੱਤੇ ਸੁੱਕਣ ਦੀ ਆਉਂਦੀ ਹੈਗੀ ਇਸ ਪ੍ਰਜਾਤੀ ਵਿੱਚ।
ਅੱਛਾ ਜੀ। ਠੀਕ ਹੈ ਜੀ।
ਉਹ ਇਹੀ ਹੈਗੀ ਕਿ ਜਦੋਂ ਵੀ ਥੋੜ੍ਹਾ ਬਹੁਤਾ ਪਾਣੀ ਇਹਨੂੰ ਜੜ ਦੇ ਵਿੱਚ ਇਹਦੇ ਖੜ ਗਿਆ, ਉਦੋਂ ਇਹਦੇ ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ।
ਇਹਨੂੰ ਦੋ ਮਹੀਨੇ ਜਿਹੜੇ ਹੁਣ ਦੀ ਘੜੀ ਦੇ ਚੱਲ ਰਹੇ ਨੇਗੇ, ਜੁਲਾਈ, ਅਗਸਤ, ਸਤੰਬਰ, ਇਹ ਤਿੰਨ ਮਹੀਨਿਆਂ ਦੇ ਵਿੱਚ ਇਹਦੇ ਨੇੜੇ ਪਾਣੀ ਨਹੀਂ ਆਉਣਾ ਚਾਹੀਦਾ ਜੀ।
ਅੱਛਾ ਜੀ। ਠੀਕ ਹੈ ਜੀ।
ਪਾਣੀ ਬਿਲਕੁਲ ਬੰਦ ਹੋਣਾ ਚਾਹੀਦਾ ਇਹਦਾ ਇਹ ਤਿੰਨ ਮਹੀਨਿਆਂ 'ਚ, ਜਿਹੜੇ ਨਾਸ਼ਪਤੀ ਦੇ ਬੂਟੇ ਹੈਗੇ ਜ਼ਿਆਦਾ।
ਠੀਕ ਹੈ। ਤੇ ਬਈ ਜੇ ਗੱਲ ਕਰੀਏ ਹੁਣ ਸਮਾਂ ਜਿਵੇਂ ਸਤੰਬਰ ਮਹੀਨਾ ਚੱਲ ਪਿਆ, ਹੁਣ ਦੋ ਮਹੀਨੇ ਕਿਹੜੇ ਕਿਹੜੇ ਬੂਟੇ ਲਾਉਣ ਦਾ ਸਮਾਂ ਹੈਗਾ?
ਤੋ ਆਪਾਂ ਜਿਹੜਾ ਸਤੰਬਰ ਦੇ ਆਖਰ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਜਿਹੜੇ ਨਿੰਬੂ ਜਾਤੀ ਦੇ ਸਾਰੇ ਬੂਟੇ ਲਾ ਸਕਦੇ ਹਾਂ ਜੀ, ਤੇ ਉਹਦੇ 'ਚ ਆਪਾਂ ਚੀਕੂ ਲਾ ਸਕਦੇ ਹਾਂ, ਅੰਬ ਲਾ ਸਕਦੇ ਹੈਗੇ, ਤੇ ਇਸ ਤੋਂ ਇਲਾਵਾ ਅਨਾਰ ਦੇ ਬੂਟੇ ਵੀ ਲਾ ਸਕਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜਾ ਸਤੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਆਪਾਂ ਪਪੀਤੇ ਦੇ ਬੂਟੇ ਵੀ ਲਾ ਸਕਦੇ ਹਾਂ। ਪਪੀਤੇ ਦੇ ਵਿੱਚ ਆਪਾਂ ਨੂੰ ਉਹ ਕਿਸਮ ਚੁਣਨੀ ਚਾਹੀਦੀ ਹੈ ਜਿਹੜੀ ਤੇ ਵਾਇਰਸ ਦਾ ਅਟੈਕ ਨਾ ਆਉਂਦਾ ਹੋਵੇ।
ਠੀਕ ਹੈ ਜੀ।
ਨਾਰਮਲੀ ਜਦੋਂ ਆਪਾਂ ਪਪੀਤੇ ਦੀਆਂ ਦੇਸੀ ਕਿਸਮਾਂ ਲਾ ਲੈਂਦੇ ਹਾਂ, ਉਹਨਾਂ ਨੂੰ ਵਾਇਰਸ ਦਾ ਅਟੈਕ ਆ ਜਾਂਦਾ ਤੇ ਉਹ ਖਰਾਬ ਹੋ ਜਾਂਦੀਆਂ।
ਠੀਕ ਹੈ ਜੀ।
ਪਪੀਤਾ ਸਿਰਫ ਅੱਠ ਕੁ ਮਹੀਨਿਆਂ ਬਾਅਦ ਜਿਹੜਾ ਫਲ ਚੱਕ ਲੈਂਦਾ ਗਾ ਲੱਗਣ ਤੋਂ ਬਾਅਦ ਹੀ।
ਅੱਛਾ ਜੀ, ਆਹ ਵੈਰਾਈਟੀ ਪਪੀਤੇ ਦੀ ਹੈ ਬਈ?
ਹਾਂਜੀ ਹਾਂਜੀ, ਇਹ ਪਪੀਤੇ ਦੀ ਰੈੱਡ ਲੇਡੀ ਸੱਤ ਸੌ ਛਿਆਸੀ ਵੈਰਾਈਟੀ ਹੈਗੀ।
ਅੱਛਾ ਜੀ।
ਇਹ ਬੂਟਾ ਥੋੜ੍ਹਾ ਜਿਹਾ ਛਾਂ ਦੇ ਚੱਕਰ 'ਤੇ ਇੱਥੇ ਇਹਦੀ ਗਰੋਥ ਘੱਟ ਹੋਈ ਹੈਗੀ, ਉੱਧਰ ਆਪਣੇ ਕੋਲ ਹੈਗਾ ਇਹਦੇ ਨਾਲ ਦਾ ਬੂਟਾ, ਉਹ ਫਲ ਉਹਨੇ ਚੱਕਿਆ ਹੋਇਆ ਜੀ ਹੁਣ।
ਠੀਕ ਹੈ। ਆਹ ਕਿਹੜੀ ਕਿਸਮ ਆ ਬਈ ਇਹ ਵੈਰਾਈਟੀ?
ਇਹ ਆੜੂ ਦੀ ਸ਼ਾਨੇ ਪੰਜਾਬ ਕਿਸਮ ਆ ਜੀ। ਇਹ ਜਿਹੜੇ ਆੜੂ, ਨਾਸ਼ਪਤੀ, ਆਲੂ ਬੁਖਾਰਾ, ਪੱਤਝੜੀ ਪੌਦੇ ਜਿੰਨੇ ਵੀ, ਇਹ ਜਿਹੜੇ ਆਪਣੇ ਜਨਵਰੀ ਦਸੰਬਰ ਦੇ ਵਿੱਚ ਆਪਾਂ ਨੂੰ ਲਾਉਣੇ ਚਾਹੀਦੇ ਹੈਗੇ, ਉਹ ਟਾਈਮ ਇਹਨਾਂ ਲਈ ਬਿਲਕੁਲ ਢੁਕਵਾਂ ਹੁੰਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
ਉਸੇ ਤਰ੍ਹਾਂ ਇਹ ਪੰਜਾਬ ਨਾਖ ਆ ਜੀ, ਇਹ ਪੱਥਰ ਨਾਖ ਕਹਿੰਦੇ ਆ ਜਿਹਨੂੰ ਆਪਾਂ, ਉਹ ਆ ਗਈ।
ਅੱਛਾ ਜੀ।
ਇਹ ਤੇ ਫਲ ਆਇਆ ਸੀ ਇਸ ਵਾਰ, ਇਹਨੂੰ ਵੀ ਪਾਣੀ ਨੇ ਜ਼ਰੂਰ ਧੱਕਾ ਲਾਇਆ ਥੋੜ੍ਹਾ ਜਿਹਾ, ਤੇ ਵੈਸੇ ਫਲ ਇਹਦਾ ਬਹੁਤ ਟੇਸਟੀ ਸੀਗਾ।
ਅੱਛਾ। ਠੀਕ ਹੈ।
ਹਾਂ ਬਾਈ, ਜਦੋਂ ਕੋਈ ਨਾ ਕੋਈ ਆਪਾਂ ਨਵਾਂ ਫਲਦਾਰ ਬੂਟਾ ਲਾਉਂਦੇ ਹਾਂ, ਇੱਕ ਦੋ ਸਾਲ ਆਪਾਂ ਨੂੰ ਉਹਦੇ ਵਿੱਚ ਸਿੱਖਣ ਨੂੰ ਵੀ ਕੁਛ ਮਿਲਦਾ।
ਹਾਂਜੀ ਹਾਂ, ਸਿੱਖਣ ਨੂੰ, ਹਾਂ ਬਿਲਕੁਲ ਬਿਲਕੁਲ। ਆਪਣਾ ਮੇਨ ਮੰਤਵ ਇਹੀ ਰਹਿੰਦਾ ਵੀ ਆਪਾਂ ਜਿਹੜਾ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ, ਜਿਹੜਾ ਨੁਕਸਾਨ ਆਪਾਂ ਝੱਲ ਲੈਂਦੇ ਹਾਂ, ਉਹ ਗਾਂਹ ਕਿਸੇ ਨੂੰ ਨਾ ਝੱਲਣਾ ਪਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਵੈਰਾਈਟੀ ਕਿਹੜੀ ਹੈ ਬਾਈ ਚੀਕੂ ਦੀ?
ਇਹ ਚੀਕੂ ਦੀ ਕ੍ਰਿਕਟ ਬਾਲ ਵੈਰਾਈਟੀ ਹੈ ਜੀ।
ਅੱਛਾ ਜੀ।
ਇਹ ਵੈਸੇ ਇਹਨੂੰ ਸ਼ਾਈ ਬਿਰਰ ਜਾਣੀ ਕਿ ਵੀ ਇੱਕ ਸੰਗਾਊ ਕਿਸਮ ਦਾ ਬੂਟਾ ਹੁੰਦਾ ਗਾ, ਜਿਹਦੇ ਨਾਲ ਚੀਕੂ ਦੀ ਦੂਜੀ ਵੈਰਾਈਟੀ ਨਾ ਲੱਗੀ ਹੋਵੇ ਤਾਂ ਜਿਹੜਾ ਇਹ ਫਲ ਘੱਟ ਚੱਕਦਾ ਗਾ।
ਅੱਛਾ ਜੀ।
ਜਿਹੜੀ ਇਹਦੇ ਨਾਲੋਂ ਬੈਟਰ ਵੈਰਾਈਟੀ ਹੈਗੀ, ਜਿਹੜੀ ਚੰਗੀ ਵੈਰਾਈਟੀ ਆ, ਉਹ ਕਾਲਾ ਪੱਤੀ, ਉਹਦੇ ਦੋ ਪੌਦੇ ਆਪਣੇ ਕੋਲ ਉੱਧਰ ਲੱਗੇ ਹੋਏ ਆ। ਉਹਦੇ ਜਿਹੜੇ ਇਸ ਜਿਵੇਂ ਇਹਦੇ ਹਰੇ ਪੰਚ ਪੱਤੇ ਹੈਗੇ, ਉਹਦੇ ਕਾਲੇ ਪੰਚ ਹੁੰਦੇ ਆ ਜੀ ਪੱਤੇ, ਉਹਦੀ ਨਿਸ਼ਾਨੀ ਜ਼ਿਆਦਾ ਇਹੀ।
ਹਾਂਜੀ ਹਾਂਜੀ। ਅੱਛਾ ਜੀ, ਜਿਹੜੀ ਉਹ ਪਿੱਛੇ ਦਿਖਾਈ ਸੀ।
ਉਹ ਉੱਧਰ ਦੂਜੀ ਸਾਈਡ ਲੱਗੀ ਆ, ਤੁਹਾਨੂੰ ਦਿਖਾ ਦਿੰਦੇ ਜੀ ਉਹ ਵੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ। ਤੇ ਇਹ ਕਿਹੜੀ ਕਿਸਮ ਆ ਬਾਈ ਨਿੰਬੂ ਦੀ?
ਇਹ ਨਿੰਬੂ ਦੀ ਜਿਹੜੀ ਕੁੰਭਘਾਟ ਵੈਰਾਈਟੀ ਹੈ ਜੀ, ਹਲਕੇ ਛਿਲਕੇ ਵਾਲੀ ਹੁੰਦੀ ਹੈਗੀ, ਉੱਪਰ ਛਿਲਕਾ ਬਿਲਕੁਲ ਪਤਲਾ ਹੁੰਦਾ ਗਾ, ਸਰਦੀਆਂ ਦੇ ਵਿੱਚ ਜ਼ਿਆਦਾਤਰ ਪੱਕਦੀ ਹੈ ਇਹ, ਤੇ ਜਿਹੜਾ ਅਚਾਰ ਪਾਉਣ ਦੇ ਕੰਮ ਆਉਂਦੀ ਹੈਗੀ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਕਾਫੀ ਸਾਰੇ ਵੀਰਾਂ ਦੀ ਇਹੀ ਜਿਹੜੀ ਸਮੱਸਿਆ ਹੈਗੀ ਕਿ ਜਿਹੜਾ ਨਿੰਬੂ ਹੈਗਾ ਉਹ ਜ਼ਿਆਦਾਤਰ ਕਿ ਸਰਦੀਆਂ ਦੇ ਵਿੱਚ ਪੱਕਦਾ ਹੈਗਾ, ਪਰ ਆਪਣੇ ਕੋਲ ਦੋ ਵੈਰਾਈਟੀਆਂ ਹੋਰ ਨੇਗੀਆਂ, ਇੱਕ ਕਾਗਜ਼ੀ ਤੇ ਇੱਕ ਬਾਰਾਮਾਸੀ, ਜਿਹੜੀਆਂ ਕਿ ਸਾਰਾ ਸਾਲ ਲੱਗਦੀਆਂ ਰਹਿੰਦੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਓਕੇ। ਤੇ ਆਹ ਕੀ ਆ ਗਿਆ ਬਾਈ?
ਇਹ ਫਾਲਸੇ ਦੇ ਬੂਟੇ ਆ ਜੀ। ਇਹ ਫਾਲਸਾ ਇੱਕ ਮਾਈਨਰ ਫਰੂਟ ਦੇ ਨਾਂ ਨਾਲ ਜਾਣਿਆ ਜਾਂਦਾ, ਜਿਵੇਂ ਬੇਰ ਲੱਗਦੇ ਹੁੰਦੇ ਆਪਣੇ, ਉਸੇ ਤਰੀਕੇ ਨਾਲ ਇਹ ਲੱਗਦਾ ਹੈਗਾ, ਮਈ ਜੂਨ ਦੇ ਵਿੱਚ ਲੱਗਦਾ ਹੈਗਾ।
ਹਾਂਜੀ ਹਾਂਜੀ।
ਪੁਰਾਣੇ ਟਾਈਮ ਦਾ ਫਲ ਆ ਜੀ, ਲੂਆਂ ਤੋਂ ਬਚਣ ਲਈ, ਜਦੋਂ ਲੂ ਤੋਂ ਬਚਣ ਲਈ ਪੁਰਾਣੇ ਬਜ਼ੁਰਗ ਇਹਦਾ ਸ਼ਰਬਤ ਵਗੈਰਾ ਬਣਾ ਕੇ ਜਿਹੜਾ ਪੀਂਦੇ ਸੀਗੇ।
ਅੱਛਾ ਜੀ, ਇਹ ਫਲ ਵਗੈਰਾ ਹੁਣ
ਤੇ ਇਹ ਹਾਂ, ਇਹ ਹੁਣ ਇਹ ਇਹ ਮਤਲਬ ਮੇਨ ਸੀਜ਼ਨ ਦਾ ਫਲ ਨਹੀਂ ਹੈਗਾ ਜੀ, ਇਸ ਸੀਜ਼ਨ 'ਚ ਥੋੜ੍ਹਾ ਬਹੁਤਾ ਫਲ ਚੱਕ ਜਾਂਦਾ, ਪਰ ਮੇਨ ਜਿਹੜਾ ਮਈ ਜੂਨ ਦੇ ਵਿੱਚ ਇਹਦਾ ਫਲ ਖਾਣ ਯੋਗ ਬਣਦਾ ਗਾ।
ਅੱਛਾ ਜੀ। ਤੇ ਕਿੰਨੇ ਕੁ ਟਾਈਮ ਦੇ ਵਿੱਚ ਬਾਈ ਬੂਟਾ ਤਿਆਰ ਹੁੰਦਾ, ਕਿੰਨੇ ਮੰਨ ਲਓ ਕਿੰਨੇ ਸਾਲ?
ਇੱਕ ਸਾਲ ਬਾਅਦ ਫਲ ਦੇਣ ਲੱਗ ਜਾਂਦਾ ਜੀ ਇਹ।
ਅੱਛਾ ਜੀ।
ਹਾਂਜੀ, ਇੱਕ ਤੋਂ ਡੇਢ ਸਾਲ ਦੇ ਵਿੱਚ ਫਲ ਦੇ ਜਾਂਦਾ। ਥੋੜ੍ਹਾ ਝਾੜੀ ਨੁਮਾ ਬੂਟਾ ਬਣਦਾ ਗਾ। ਸਰਦੀਆਂ ਦੇ ਵਿੱਚ ਸਿਰਫ ਡੇਢ ਕੁ ਫੁੱਟ ਥੱਲਿਓਂ ਰੱਖ ਕੇ ਬਾਕੀ ਸਾਰਾ ਕੱਟ ਦੇਣਾ ਜੀ ਇਹ।
ਅੱਛਾ, ਉਦੋਂ ਕਟਾਈ ਹੁੰਦੀ ਸਰਦੀ 'ਚ ਇਹਦੀ।
ਬਸ ਜਮਾ ਇਕੱਲਾ ਮੁੱਢ ਛੱਡਣਾ ਇਹਦਾ, ਬਾਕੀ ਸਾਰੀਆਂ ਟਾਹਣੀਆਂ ਇਹਦੀਆਂ ਲਾ ਦੇਣੀਆਂ।
ਹਾਂ, ਜਿਵੇਂ ਆਪਾਂ ਤੂਤ ਦੀ ਕਟਿੰਗ ਕਰਦੇ ਹਾਂ ਮੰਨ ਲੈ।
ਬਿਲਕੁਲ ਤੂਤ ਜੇ ਆਪਾਂ ਉੱਤੋਂ ਕੱਟਦੇ ਹਾਂ, ਇਹਦਾ ਡੇਢ ਦੋ ਫੁੱਟ ਥੱਲਿਓਂ ਰੱਖ ਕੇ ਬਾਕੀ ਸਾਰੇ ਹੀ ਲੈ ਜਾਂਦਾ ਜੀ।
ਠੀਕ ਹੈ ਜੀ।
ਉਸੇ ਤਰ੍ਹਾਂ ਇਹ ਮਿੱਠੇ ਦਾ ਬੂਟਾ ਜੀ। ਮਿੱਠਾ ਇੱਕ ਨਿੰਬੂ ਜਾਤੀ ਦੇ ਵਿੱਚ ਵੈਰਾਈਟੀ ਹੈਗੀ, ਜਿਹੜੀ ਕਿ ਵਿਟਾਮਿਨ ਸੀ ਦੀ ਘਾਟ ਪੂਰਾ ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ, ਤੇ ਡੇਂਗੂ ਵਗੈਰਾ ਦੀ ਜਿਹੜੀ ਪ੍ਰੋਬਲਮ ਆ ਉਹਨਾਂ ਦੇ ਵਿੱਚ ਇਹਦਾ ਜੂਸ ਪੁਰਾਣੇ ਸਮਿਆਂ ਦੇ ਵਿੱਚ ਦਵਾਈ ਦੇ ਤੌਰ 'ਤੇ ਵਰਤਿਆ ਜਾਂਦਾ ਸੀਗਾ।
ਅੱਛਾ ਜੀ। ਅੱਛਾ ਜੀ।
ਲਗਭਗ ਉੱਨੀ ਸੌ ਚੌਂਹਠ ਪੈਂਹਠ ਵੇਲੇ ਦੀ ਵੈਰਾਈਟੀ ਹੈ ਇਹ, ਤੇ ਉਦੋਂ ਤੋਂ ਹੀ ਬੜੀ ਕਾਮਯਾਬੀ ਨਾਲ ਹੁੰਦੀ ਹੈ।
ਠੀਕ ਹੈ ਜੀ।
ਇਹਦੀ ਖਾਸੀਅਤ ਇਹ ਹੈ, ਇੱਕ ਤਾਂ ਪੀਲਾਪਣ ਨਹੀਂ ਬੂਟੇ ਦੇ ਉੱਤੇ ਬਿਲਕੁਲ ਵੀ ਆਉਂਦਾ, ਤੇ ਗਰੋਥ ਬਹੁਤ ਸੋਹਣੀ ਲੈਂਦਾ ਇਹ ਬੂਟਾ।
ਅੱਛਾ ਜੀ।
ਜਿੱਥੇ ਕਿ ਅੱਜ ਕੱਲ੍ਹ ਪੱਤੇ ਕੱਢ ਰਹੇ ਆ, ਉਹਨਾਂ 'ਤੇ ਰੋਗ ਆਉਂਦੇ ਨੇਗੇ, ਇਹ ਤੁਸੀਂ ਆਪ ਦੇਖ ਸਕਦੇ ਹੋ, ਨਾ ਮਾਤਰ ਇਹ 'ਤੇ ਰੋਗ ਹੈਗਾ, ਤੇ ਕਾਫੀ ਹਾਰਡ ਵੈਰਾਈਟੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ
ਨਾ ਮਾਤਰ ਹੀ ਆਉਂਦੀ ਹੈਗੀ। ਤੇ ਇੱਥੇ ਰੈੱਡ ਲੇਡੀ ਸੱਤ ਸੌ ਛਿਆਸੀ ਜੀ।
ਇਹ ਦੁਬਾਰੇ ਦੱਸੋ ਕਿਹੜੀ ਵੈਰਾਈਟੀ? ਅੱਛਾ, ਰੈੱਡ ਲੇਡੀ ਸੱਤ ਸੌ ਛਿਆਸੀ, ਠੀਕ ਹੈ।
ਹਾਂਜੀ ਹਾਂਜੀ, ਸੱਤ ਸੌ ਛਿਆਸੀ ਵਾਇਰਸ ਫ੍ਰੀ ਵੈਰਾਈਟੀ ਹੈ ਜੀ।
ਤੇ ਕਿੰਨੇ ਸਮੇਂ ਦੇ ਵਿੱਚ ਬਈ ਤਿਆਰ ਹੁੰਦਾ ਬੂਟਾ ਇਹਦਾ?
ਇਹ ਲੱਗਣ ਤੋਂ ਬਾਅਦ ਹੀ ਅੱਠ ਮਹੀਨਿਆਂ ਬਾਅਦ ਫਲ ਦੇ ਜਾਂਦਾ ਹੈਗਾ। ਸਤੰਬਰ ਦੇ ਆਖਰੀ ਹਫ਼ਤੇ ਲਾ ਕੇ ਇਹਨੂੰ ਜਿਹੜਾ ਆਪਾਂ ਦਸੰਬਰ ਜਨਵਰੀ ਦੇ ਵਿੱਚ ਠੰਡ ਤੋਂ ਬਚਾਉਣ ਲਈ ਢੱਕਣਾ ਹੁੰਦਾ ਗਾ, ਤੇ ਉਦੋਂ ਬਾਅਦ ਜਦੋਂ ਫਰਵਰੀ ਦੇ ਵਿੱਚ ਇਹਦੇ ਉੱਪਰੋਂ ਲਹਿ ਜਾਂਦਾ ਗਾ ਜਿਹੜਾ ਢੱਕਣ ਲਈ ਆਪਾਂ ਮਟੀਰੀਅਲ ਪਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ ਬਸ ਲਾ ਲਓ ਵੀ ਸਤੰਬਰ ਦੇ ਵਿੱਚ ਲੱਗਿਆ ਤਿੰਨ ਮਹੀਨੇ ਤੇ ਮਈ ਜੂਨ ਦੇ ਵਿੱਚ ਜਿਹੜਾ ਫਲ ਚੱਕਣਾ ਸ਼ੁਰੂ ਕਰ ਦਿੰਦਾ ਗਾ।
ਅੱਛਾ ਜੀ।
ਆਪਣੇ ਥੋੜ੍ਹਾ ਜਿਹਾ ਇਹਨੂੰ ਖੁਰਾਕ ਦੀ ਕਮੀ ਕਰਕੇ ਹੁਣ ਫਲ ਬਹੁਤ ਘੱਟ ਆਇਆ ਗਾ।
ਠੀਕ ਹੈ ਜੀ।
ਵੈਸੇ ਜਿੱਥੇ ਮੰਨ ਲਓ ਵੀ ਆਪਣੀਆਂ ਕੈਮੀਕਲ ਖਾਦਾਂ ਪੈਂਦੀਆਂ ਨੇ ਜਾਂ ਊਂ ਖਾਦ ਦੀ ਵਰਤੋਂ ਜ਼ਿਆਦਾ ਹੁੰਦੀ ਆ, ਉੱਥੇ ਇਸ ਟਾਈਮ ਜਿਹੜੇ ਪੂਰੇ ਵਧੀਆ ਸਾਈਜ਼ ਦੇ ਵਿੱਚ ਇਹ ਹੈਗੇ ਹੈਗੇ।
ਹਾਂਜੀ ਹਾਂਜੀ। ਅੱਛਾ, ਮੰਨ ਕੇ ਤੁਸੀਂ ਔਰਗੈਨਿਕ ਕਰ ਦੋ, ਕੋਈ ਮੰਨ ਲਾ ਜ਼ਹਿਰ ਜ਼ੂਰ ਨਹੀਂ ਪਾਉਂਦੇ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ, ਔਰਗੈਨਿਕ ਵੀ ਨਹੀਂ, ਆਪਣਾ ਤਾਂ ਕੁਦਰਤੀ ਆਈ ਆ। ਔਰਗੈਨਿਕ ਦੇ ਵਿੱਚ ਤਾਂ ਫਿਰ ਵੀ ਕੋਈ ਨਾ ਕੋਈ ਜਿਹੜੇ ਪ੍ਰੋਡਕਟ ਪਾ ਦਿੰਦੇ, ਪਰ ਆਪਾਂ ਉਹ ਵਰਤਦੇ ਨਹੀਂ, ਆਪਾਂ ਜ਼ਮੀਨ ਦੀ ਸਿਹਤ ਬਣਾਉਣ 'ਤੇ ਕੰਮ ਕਰ ਰਹੇ ਹਾਂ ਜ਼ਿਆਦਾ।
ਠੀਕ ਹੈ। ਆਹ ਕਿਹੜੀ ਕਿਸਮ ਹੈ ਜੀ ਇਹ?
ਇਹ ਰੈੱਡ ਬਲੱਸ਼ ਹੈ ਜੀ ਇਹ।
ਅੱਛਾ ਜੀ।
ਇਹ ਵੀ ਉਹਦੇ 'ਚ ਆਪਣੇ ਆ ਜਾਂਦੇ ਗ੍ਰੇਪ ਫਰੂਟ 'ਚ ਜੀ।
ਗ੍ਰੇਪਫਰੂਟ, ਠੀਕ ਹੈ।
ਹਾਂਜੀ ਹਾਂਜੀ, ਚਕੋਤਰਾ ਕਹਿੰਦੇ ਜਿਹਨੂੰ ਆਪਾਂ।
ਅੱਛਾ ਅੱਛਾ ਜੀ।
ਇਹ ਵੀ ਮੰਨ ਲਓ ਵੀ ਜੂਸ ਇਹਦੇ 'ਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਵਿਟਾਮਿਨ
ਠੀਕ ਹੈ ਜੀ। ਤੇ ਲਗਭਗ ਤੁਹਾਡੇ ਮੰਨ ਕੇ ਚੱਲੋ ਇਸ ਫਾਰਮ ਦੇ ਵਿੱਚ ਲਗਭਗ ਸਾਰੇ ਹੀ ਸਾਰੇ ਤਰ੍ਹਾਂ ਦੇ ਬੂਟੇ ਜਿਹੜੇ ਲੱਗੇ ਹੋਏ ਆ?
ਹਾਂਜੀ ਹਾਂਜੀ, ਸੇਬ, ਬਦਾਮ ਤੇ ਸੇਬ ਦੀਆਂ ਤਿੰਨ ਕਿਸਮਾਂ ਤੇ ਆਪਾਂ ਕੰਮ ਕਰ ਰਹੇ ਹਾਂ, ਹਰਮਨ ਨੜਿਨਵੇਂ, ਗੋਲਡਨ ਡੋਰਸੈਟ ਤੇ ਅੰਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਜਿਵੇਂ ਅੰਗੂਰ ਦੀ ਕਿਸਮ ਤੇ ਕੰਮ ਕਰ ਰਹੇ ਹਾਂ ਆਪਾਂ ਫਲੇਮ ਸੀਡਲੈਸ ਤੇ, ਬਹੁਤ ਵਧੀਆ ਨਤੀਜੇ ਇਹਦੇ।
ਅੱਛਾ ਜੀ।
ਤੇ ਉਸੇ ਤਰ੍ਹਾਂ ਹੀ ਇਹ ਮਾਲਟਾ ਜੀ, ਇਹਦੇ ਵੀ ਵਧੀਆ ਨਤੀਜੇ ਆਪਾਂ ਨੂੰ ਮਿਲੇ ਆ, ਘੱਟ ਰੋਗ ਨਾਲ ਫਲ ਮਿਲਦਾ ਗਾ।
ਅੱਛਾ ਜੀ। ਠੀਕ ਹੈ ਜੀ।
ਫਿਰ ਕੁਛ ਕੁ ਆਪਾਂ ਜਿਹੜੇ ਦਵਾਈਆਂ ਵਾਲੇ ਪੌਦੇ ਹੈਗੇ, ਜਿਵੇਂ ਉਹ ਕੜੀ ਪੱਤਾ ਆ ਗਿਆ ਜੀ, ਤੇ ਇਸ ਤੋਂ ਇਲਾਵਾ ਗੁੜਮਾਰ ਆ ਗਿਆ, ਤੇ ਆਪਣਾ ਅੜੂਸਾ ਆ ਗਿਆ, ਇਹਨਾਂ ਸਾਰੀਆਂ ਚੀਜ਼ਾਂ ਤੇ ਕੰਮ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਮੌਸਮੀ ਦੇ ਨਾਲੋਂ ਮਾਲਟੇ ਦਾ ਥੋੜ੍ਹਾ ਸਾਈਜ਼ ਉਹ ਹੁੰਦਾ।
ਸਾਈ ਸਾਈਜ਼ ਤਾਂ ਇਹਦਾ ਘੱਟ ਜਾਂਦਾ ਜੀ, ਅਲੱਗ-ਅਲੱਗ ਵੈਰਾਈਟੀਆਂ ਦੇ ਵਿੱਚ ਸਾਈਜ਼ ਦਾ ਫਰਕ ਪੈਂਦਾ ਜੀ। ਇਹਦੇ 'ਚ ਛੇ ਸੱਤ ਵੈਰਾਈਟੀਆਂ ਹੈਗੀਆਂ, ਜਿਵੇਂ ਅਰਲੀ ਗੋਲਡ ਹੈਗੀ ਆ, ਬਲਾਂਸ਼ੀਆ ਹੈਗੀ ਆ, ਬਲਾਂਸ਼ੀਆ ਲਾਡਾ ਹੈਗੀ ਹੈਗੀ।
ਅੱਛਾ ਅੱਛਾ ਜੀ। ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ ਜੀ।
ਇਸ ਤੋਂ ਇਹਦੇ 'ਚ ਬਲੱਡ ਰੈੱਡ ਹੈਗਾ ਜਿਹੜਾ ਵਿੱਚੋਂ ਬਿਲਕੁਲ ਖੂਨ ਵਾਂਗੂ ਲਾਲ ਹੁੰਦਾ ਜੀ।
ਠੀਕ ਹੈ, ਠੀਕ ਹੈ।
ਇਹ ਬੂਟਾ ਜਿਹੜਾ ਪੱਤੇ ਦਾ ਜੀ, ਸਾਊਥ ਦੇ ਵਿੱਚ ਜਿਹੜੀ ਹਰੇਕ ਉਹਨਾਂ ਦੀ ਖਾਣ ਪੀਣ ਵਾਲੀ ਚੀਜ਼ ਬਣਦੀ ਆ, ਉਹ 'ਚ ਵਰਤਿਆ ਜਾਂਦਾ ਹੈਗਾ।
ਅੱਛਾ ਜੀ। ਠੀਕ ਹੈ।
ਤੇ ਨਿਰਣੇ ਕਾਲਜੇ ਦੇ ਤਿੰਨ ਚਾਰ ਪੱਤੇ ਖਾਣ ਨਾਲ ਜਿਹੜਾ ਆਪਣਾ ਹਾਜ਼ਮਾ ਵੀ ਠੀਕ ਰਹਿੰਦਾ, ਤੇ ਬਾਕੀ ਵਾਲਾਂ ਦੀ
ਠੀਕ ਹੈ। ਇਹ ਪੱਤੇ ਜਦੋਂ ਸੁੱਕਦੇ ਆ ਬਾਈ, ਉਦੋਂ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਆਪਾਂ?
ਸੁੱਕ ਕੇ ਵੀ ਪਾ ਸਕਦੇ ਹਾਂ ਤੇ ਤਾਜ਼ੇ ਪੱਤੇ ਵੀ ਇਹਦੇ ਸਵੇਰੇ ਨਿਰਣੇ ਕਾਲਜੇ ਤਿੰਨ ਚਾਰ ਤੋੜ ਕੇ ਖਾ ਸਕਦੇ ਹਾਂ ਜੀ।
ਅੱਛਾ ਜੀ।
ਅਨਾਰ ਦੇ ਉੱਤੇ ਆਪਣਾ ਤਿੰਨ ਚਾਰ ਸਾਲਾਂ ਤੋਂ ਜਿਹੜਾ ਕੰਮ ਚੱਲ ਰਿਹਾ ਹੈਗਾ, ਉਹਦੇ ਚੋਂ ਸਭ ਤੋਂ ਬੈਸਟ ਵੈਰਾਈਟੀ ਨਿਕਲ ਕੇ ਆਈ ਆਪਣੇ ਕੋਲ ਭਗਮਾ ਜੀ।
ਠੀਕ ਹੈ ਜੀ।
ਲਾਲ ਰੰਗ ਦੇ ਵਧੀਆ ਦਾਣੇ ਨੇ, ਕੋਈ ਫਲ ਫਟਣ ਦੀ ਸਮੱਸਿਆ ਨਹੀਂ ਹੈਗੀ ਗੀ, ਭਰਮਾ ਫਲ ਆਉਂਦਾ ਇਹਨੂੰ ਵਧੀਆ ਜੀ, ਤੇ ਸਵਾਦ ਬਹੁਤ ਹੈਗਾ, ਸੌਫਟ ਆ ਜੀ।
ਠੀਕ ਹੈ ਜੀ। ਓਕੇ। ਠੀਕ ਹੈ।
ਇਹ ਤੋਂ ਪਹਿਲਾਂ ਇਹ ਤੇ ਫਲ ਹੁਣ ਪੱਕਿਆ ਵੀ ਹੋਇਆ ਜੀ, ਤੇ ਉਹ ਨਵਾਂ ਵੀ ਚੱਕ ਰਿਹਾ ਜੀ ਇਹ।
ਠੀਕ ਹੈ। Okay okay.
ਇਸ ਤਰ੍ਹਾਂ ਇਹ ਹੁਣ ਬਣੇ ਪਏ ਆ ਕੁਛ, ਇਹ ਤੋਂ ਵੱਡੇ ਸਾਈਜ਼ ਦੇ ਵੀ ਕਾਫੀ ਨੇ।
ਠੀਕ ਹੈ ਜੀ।
ਚਿੜੀਆਂ ਦੀ ਪ੍ਰੋਬਲਮ ਆਉਂਦੀ ਹੈ, ਤੋਤਿਆਂ ਦੀ, ਥੋੜ੍ਹਾ ਉਹਦੇ ਲਈ ਜਾਲੀ ਪਾਈ ਹੋਈ ਹੈ।
ਠੀਕ ਹੈ ਜੀ। ਤੇ ਆਹ ਕਿਹੜੀ?
ਇਹ ਬਾਰਾਮਾਸੀ ਨਿੰਬੂ ਆ ਜੀ।
ਠੀਕ ਹੈ, ਜਿਹੜਾ ਆਮ ਆਪਣੇ ਖੇਤਾਂ ਵਿੱਚ ਜ਼ਿਆਦਾਤਰ ਲੱਗਦਾ ਗਾ।
ਨਹੀਂ, ਉਹ ਕੁੰਭ ਘਾਟ ਆਈ ਜ਼ਿਆਦਾਤਰ ਲੱਗਣ ਵਾਲਾ।
ਅੱਛਾ।
ਇਹ ਜਿਵੇਂ ਹੁਣ ਮੰਨ ਲਓ ਆਹ ਹੁਣ ਇਹਨੇ ਫਲ ਚੱਕਿਆ ਹੋਇਆ ਜੀ, ਇਹ ਤੋਂ ਪਹਿਲਾਂ ਗਰਮੀਆਂ ਦੇ ਵਿੱਚ ਵੀ ਇਹਦੇ ਉੱਪਰ ਫਲ ਸੀਗਾ।
ਠੀਕ ਹੈ। ਠੀਕ ਹੈ।
ਜਦੋਂ ਆਹ ਫਲ ਤੋੜ ਲਾਂਗੇ, ਉਸ ਤੋਂ ਬਾਅਦ ਫੇਰ ਫਲ ਚੱਕ ਲੂਗਾ ਜੀ।
ਅੱਛਾ ਅੱਛਾ।
ਸਾਰਾ ਸਾਲ ਫਲ ਆਉਂਦਾ ਰਹਿੰਦਾ ਜੀ ਇਹ ਤੇ।
ਠੀਕ ਹੈ, ਠੀਕ ਹੈ।
ਉਸੇ ਤਰ੍ਹਾਂ ਹੀ ਇਹ ਭਗਵੇਂ ਦਾ ਹੈਗਾ ਜੀ, ਇੱਕ ਇਹਦੇ ਚ ਆਪਾਂ ਕਿਸਮ ਲਾਈ ਹੈਗੀ।
ਤੇ ਆਹ ਕਿਹੜੀ ਵੈਰਾਈਟੀ ਹੈ ਬਾਈ?
ਇਹ ਆਪਣੇ ਜੀ ਰੈੱਡ ਬਲੂਮ ਦੇ ਨਾਂ ਤੋਂ ਹੈ ਜੀ। ਇਹ ਵੀ ਲਾਲ ਰੰਗ ਦਾ ਵਿੱਚੋਂ ਵੱਡੇ ਸਾਈਜ਼ ਦਾ ਫਲ ਬਣਦਾ ਹੈਗਾ। ਇਹ ਵੀ ਗ੍ਰੇਪ ਫਰੂਟ ਦੇ ਵਿੱਚ ਆ ਜਾਂਦੀ ਹੈ ਜੀ।
ਠੀਕ ਹੈ।
ਇਸ ਤਰ੍ਹਾਂ ਇਹਦਾ ਪਹਿਲਾਂ ਪੱਤਾ ਸ਼ੁਰੂ ਹੁੰਦਾ, ਫਿਰ ਬੰਦ ਹੋ ਕੇ ਫਿਰ ਚੱਲਦਾ।
ਹਾਂਜੀ ਹਾਂਜੀ।
ਇਹ ਗ੍ਰੇਪ ਫਰੂਟ ਦੀ ਨਿਸ਼ਾਨੀ ਹੈ ਜੀ।
ਓਕੇ ਓਕੇ।
ਇਹ
ਤੇ ਕਿੰਨੇ ਟਾਈਮ 'ਚ ਫਲ ਦੇਣ ਲੱਗ ਜਾਂਦਾ ਬਾਈ?
ਇਹ ਚੌਥੇ ਸਾਲ, ਤੀਜੇ ਸਾਲ ਜਾ ਕੇ ਫਲ ਦਿੰਦੇ ਨੇ ਜੀ। ਜਿਵੇਂ ਆਹ ਸੰਤਰੇ ਦੀ ਡਬਲਯੂ ਮਾਰਕੀਟ, ਜਿੱਥੇ ਜਿਹੜੇ ਸਾਲ ਕਿੰਨੂ ਨੂੰ ਜਾਂ ਹੋਰ ਵੈਰਾਈਟੀਆਂ ਨੂੰ ਘੱਟ ਆਵੇ ਫਲ, ਇਹਨੂੰ ਉਸ ਸਾਲ ਵੀ ਫਲ ਆ ਜਾਂਦਾ ਹੈਗਾ, ਫਲ ਚੱਕਦਾ ਹੈ ਜੀ।
ਠੀਕ ਹੈ। ਠੀਕ ਹੈ। ਵਾਇਰਸ ਵੂਰਸ ਕਿੰਨਾ ਘੱਟ ਆਉਂਦਾ ਕਿ ਨਿੰਬੂ ਨੂੰ?
ਇਹਨਾਂ ਨੂੰ ਲਗਭਗ ਸਾਰੀਆਂ ਵੈਰਾਈਟੀਆਂ ਨੂੰ ਕਾਫੀ ਘੱਟ ਪ੍ਰੋਬਲਮ ਆਉਂਦੀਆਂ ਜੀ। ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਰਿਕਮੈਂਡਡ ਵੈਰਾਈਟੀਆਂ ਨੇ ਇਹ।
ਠੀਕ ਹੈ।
ਹੁਣ ਇਹਦੀ ਕਟਿੰਗ ਦੀ ਥੋੜ੍ਹੀ ਜਿਹੀ ਘਾਟ ਆ, ਜਿਵੇਂ ਉਹ ਟਾਹਣੀ ਸਾਰੀ ਲਹਿਣੀ ਹੈਗੀ ਇਹਦੀ।
ਓਕੇ।
ਆਹ ਵੀ ਟਾਹਣੀ ਵਾਟਰ ਸ਼ੂਟ ਹੈਗੀ, ਇਹ ਵੀ ਲਾਉਣੀ ਹੁੰਦੀ ਆ ਆਪਾਂ।
ਠੀਕ ਹੈ।
ਹੁਣ ਇਹਨੂੰ ਥੋੜ੍ਹਾ ਮੀਂਹਾਂ 'ਚ ਨਾ ਕਟਿੰਗ ਤੋਂ ਪਰਹੇਜ਼ ਕਰੀਦਾ, ਕਿਉਂਕਿ ਫੰਗਸ ਪੈਣ ਦਾ ਡਰ ਰਹਿੰਦਾ ਜੀ।
ਠੀਕ ਹੈ। ਠੀਕ।
ਤੇ ਜਿਵੇਂ ਮੌਸਮ ਖੁੱਲਦਾ ਇਹਨੂੰ ਸੈੱਟ ਕਰ ਦੇਣਾ ਬੂਟੇ। ਇਹ ਅੰਜੀਰ ਬਰਾਊਨ ਹੈਗੀ।
ਅੱਛਾ, ਠੀਕ ਹੈ।
ਇਹ ਇਹ ਮੇਨ ਸੀਜ਼ਨ ਦਾ ਫਲ ਨਹੀਂ ਹੈਗਾ ਜੀ ਇਹਦਾ ਹੁਣ, ਇਹ ਪੱਕਦਾ ਨਹੀਂ ਜੀ।
ਅੱਛਾ ਜੀ। ਤੇ ਜਿਵੇਂ ਬਾਈ ਅੰਜੀਰ ਦਾ ਜਿਹੜਾ ਬੂਟਾ ਹੈਗਾ, ਸਹੀ ਲਾਉਣ ਦਾ ਸਮਾਂ ਕਿਹੜਾ ਹੈਗਾ?
ਹਾਂਜੀ, ਸਹੀ ਜਿਹੜਾ ਪੱਤਝੜੀ ਬੂਟਿਆਂ ਦੇ ਵਿੱਚ ਆਉਂਦਾ ਜੀ ਇਹ, ਦਸੰਬਰ ਜਨਵਰੀ ਦੇ ਵਿੱਚ ਆਪਾਂ ਨੂੰ ਲਾਉਣਾ ਚਾਹੀਦਾ ਇਹਨੂੰ।
ਅੱਛਾ ਜੀ। ਠੀਕ ਹੈ।
ਤੇ ਵੈਸੇ ਤਾਂ ਥੈਲੀ ਵਾਲਾ ਬੂਟਾ ਆਪਾਂ ਕਿਸੇ ਵੀ ਸਮੇਂ ਜਿਹੜਾ ਲਾ ਦਿੰਦੇ ਲਿਆ ਕੇ, ਪਰ ਉਹਦੇ 'ਚ ਉਹੀ ਪ੍ਰੋਬਲਮ ਆ ਜਾਂਦੀ ਜਿਹੜੇ ਸਮੇਂ ਆਪਾਂ ਨੂੰ ਕੇਅਰ ਕਰਨ ਦੇ ਘੱਟ ਪਤਾ ਹੈਗਾ ਜਾਂ ਆਪਾਂ ਪਹਿਲੀ ਵਾਰ ਬੂਟਾ ਲਾ ਰਹੇ ਹਾਂ, ਤਾਂ ਉਹਦੇ 'ਚ ਥੋੜ੍ਹਾ ਜਿਹਾ ਸਮਾਂ ਜੇ ਆਪਾਂ ਸਹੀ ਕਰ ਲਾਂਗੇ ਤਾਂ ਉਹਦੇ 'ਚ ਆਪਣਾ ਬੂਟਾ ਬਚਣ ਦੇ ਚਾਂਸ ਵੱਧ ਜਾਂਦੇ।
ਠੀਕ ਹੈ। ਕਿੰਨੇ ਕੁ ਟਾਈਮ 'ਚ ਬਾਈ ਅੰਜੀਰ ਦਾ ਬੂਟਾ ਫਲ ਦੇਣ ਲੱਗ ਜਾਂਦਾ?
ਅੰਜੀਰ ਦਾ ਦੂਜੇ ਸਾਲ ਫਲ ਦੇਣ ਲੱਗ ਜਾਂਦਾ।
ਠੀਕ ਹੈ। ਤੇ ਕਿਸਾਨ ਭਰਾਵੋ, ਬਾਈ ਨੇ ਤੁਹਾਨੂੰ ਜਿਹੜਾ ਸਾਰਾ ਪਲਾਟ ਚੱਲ ਕੇ ਦਿਖਾਇਆ, ਕੁਛ ਕੁ ਬੂਟੇ ਹੋਰ ਵੀ ਹੈਗੇ ਆ ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਜੇ ਕਿਸੇ ਵੀ ਕਿਸਾਨ ਭਰਾ ਨੂੰ ਖੇਤ ਦੇ ਵਿੱਚ ਜਾਂ ਘਰੇ ਲਾਉਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਫਲਦਾਰ ਬੂਟਾ ਚਾਹੀਦਾ ਹੋਵੇ ਤਾਂ ਬਾਈ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੇ ਜੱਸ ਨੇਚਰ ਫਾਰਮ ਦੇ ਉੱਪਰ ਹਰ ਰੋਜ਼ ਬਾਈ ਦੇ ਵੀਡੀਓ ਜਾਂ ਰੀਲਾਂ ਵਗੈਰਾ ਵੀ ਜਿਹੜੀਆਂ ਵਾਇਰਲ ਹੁੰਦੀਆਂ ਨੇ। ਤੇ ਹੋਰ ਕਿਹੜੇ ਕਿਹੜੇ ਕਿਸਮ ਬੂਟੇ ਰਹਿ ਗਏ ਬਾਈ ਫਲਦਾਰ ਆਪਣੇ?
ਇਹ ਆਪਾਂ ਚੀਕੂ ਦੀ ਕਾਲਾ ਪੱਤੀ ਦਾ ਜਿਹੜਾ ਜ਼ਿਕਰ ਕੀਤਾ ਸੀ ਉਹ ਵੈਰਾਈਟੀ ਹੈ ਜੀ।
ਅੱਛਾ ਜੀ।
ਕਾਲਾ ਪੱਤੀ ਵੈਰਾਈਟੀ ਹੈ ਇਹ।
ਠੀਕ ਹੈ।
ਇਹ ਤੀਜੇ ਸਾਲ ਦੇ ਵਿੱਚ ਫਲ ਆਉਣਾ ਸ਼ੁਰੂ ਹੋ ਜਾਂਦਾ ਇਹਨੂੰ। ਤਿੰਨ ਸਾਲਾਂ ਦਾ ਬੂਟਾ ਜੀ ਇਹ।
ਠੀਕ ਹੈ। ਅੱਛਾ ਜੀ।
ਗਰੋਥ ਤੁਸੀਂ ਇਹ ਦੇਖ ਸਕਦੇ ਹੋਗੇ। ਤੇ ਇਹਨਾਂ ਬੂਟੇ ਇਹ ਤੇ ਪਿਛਲੇ ਸਾਲ ਵੀ ਫਲ ਆਇਆ ਸੀ ਜੀ।
ਤੇ ਦਿੱਤਾ ਜੀ ਫਲ ਬਾਈ ਕੁਛ ਇਸ ਬਾਰੇ ਨੇ? ਅੱਛਾ ਜੀ।
ਇਹ ਉੱਪਰ ਹੀ ਪੱਕ ਜਾਂਦਾ ਹੈਗਾ, ਬਹੁਤ ਮਿੱਠਾ ਤੇ ਬਹੁਤ ਸਵਾਦਿਸ਼ਟ ਜਿਹੜਾ ਬਣਦਾ ਹੈਗਾ। ਤੇ ਹੁਣ ਵੀ ਇਹਨੇ ਫਲ ਜਿਹੜਾ ਚੱਕਿਆ ਹੋਇਆ ਹੈਗਾ, ਉਹ ਲਗਭਗ ਜਿਹੜਾ ਇਹ ਸਾਰਾ ਸਾਲ ਹੀ ਇਹਦੇ ਤੇ ਫਲ ਆਈ ਜਾਂਦਾ ਰਹਿੰਦਾ ਤੇ ਪੱਕੀ ਜਾਂਦਾ ਰਹਿੰਦਾ ਹੈਗਾ।
ਠੀਕ ਹੈ।
ਵਧੀਆ ਸ਼ਾਨਦਾਰ ਵੈਰਾਈਟੀ ਹੈ ਜੀ ਇਹ।
ਠੀਕ ਹੈ। ਤੇ ਆਹ ਕਿਹੜੀ ਵੈਰਾਈਟੀ ਹੈ ਬਾਈ?
ਇਹ ਵੀ ਇਹਦੇ ਨਾਲ ਦੀ ਹੈ ਜੀ, ਕਾਲਾ ਪੱਤੀ ਦੇ ਦੋ ਬੂਟੇ ਜਿਹੜੇ ਲੱਗੇ ਹੋਏ ਆਪਣੇ ਕੋਲੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ, ਓਕੇ।
ਤੇ ਆਹ ਇੱਧਰ ਉਹੀ ਬੂਟੇ।
ਇਹ ਸਾਰਾ ਫਾਲਸਾ ਆ ਗਿਆ ਜੀ, ਅੱਠ ਬੂਟੇ ਬਾਉਂਡਰੀ ਦੇ ਉੱਤੇ ਫਾਲਸੇ ਦੇ ਨੇ।
ਅੱਛਾ ਜੀ।
ਇਸੇ ਤਰ੍ਹਾਂ ਉਦੋਂ ਬਾਅਦ ਅੱਠ ਬੂਟੇ ਕਰੌਂਦੇ ਦੇ ਲੱਗੇ ਹੋਏ ਆ ਜੀ।
ਠੀਕ ਹੈ।
ਜਿਵੇਂ ਇੱਧਰ ਆਪਣਾ ਡੇਜ਼ੀ ਦਾ ਲੱਗਿਆ ਹੋਇਆ ਹੈਗਾ।
ਠੀਕ ਹੈ।
ਡੇਜ਼ੀ ਵੀ ਇੱਕ ਜਿਹੜੀ ਨਿੰਬੂ ਜਾਤੀ ਦੇ ਵਿੱਚ ਕਿੰਨੂ ਵਾਂਗੂ ਵੈਰਾਈਟੀ ਹੈ ਸੰਤਰੇ ਦੀ, ਜਿਹੜੀ ਨਵੰਬਰ ਦੇ ਆਖਰੀ ਹਫ਼ਤੇ ਪੱਕਣੀ ਸ਼ੁਰੂ ਹੋ ਜਾਂਦੀ ਹੈ ਜੀ।
ਠੀਕ ਹੈ। ਅੱਛਾ ਅੱਛਾ ਜੀ।
ਕਈ ਜਗ੍ਹਾਵਾਂ ਤੇ ਇਹ ਅਕਤੂਬਰ ਦੇ ਵੀ ਪੱਕ- ਆਪਣਾ ਇਹਦੇ 'ਚ ਵੀ ਪੱਕਣੀ ਸ਼ੁਰੂ ਹੋ ਜਾਂਦੀ ਹੈ, ਸਤੰਬਰ ਦੇ ਆਖਰੀ ਹਫ਼ਤੇ 'ਚ ਵੀ।
ਠੀਕ ਹੈ, ਠੀਕ ਹੈ ਬਾਈ। ਤੇ ਕਿਸਾਨ ਭਰਾਵੋ, ਸਾਰਾ ਪਲਾਟ ਲਗਭਗ ਤੁਸੀਂ ਨੇ ਦੇਖ ਹੀ ਚੁੱਕੇ ਹੋ। ਦੋ ਚਾਰ ਕਿਸਮਾਂ ਜਿਹੜੀਆਂ ਹੋਰ ਬਾਕੀ ਨੇ ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹਿਣਾ।
ਜਿਵੇਂ ਇਹ ਆ ਗਿਆ ਜੀ, ਇਹ ਆਪਣਾ ਸੇਬ ਆ ਗਿਆ ਹਰਮਨ।
ਇੱਕ ਮਿੰਟ, ਇੱਕ ਮਿੰਟ। ਅੱਛਾ ਜੀ, ਅਜੇ ਮਤਲਬ ਹੁਣ ਹੀ ਲਾਇਆ ਹੈ।
ਹਾਂ, ਪਿਛਲੇ ਸਾਲ ਲਾਇਆ।
ਠੀਕ ਹੈ। ਮਤਲਬ ਦੋ ਤਿੰਨ ਸਾਲ ਚ ਨੋਰਮਲ ਫਲ ਫਲਦਾਰ ਬੂਟੇ ਦੂਜੇ ਤੀਜੇ ਚੌਥੇ ਸਾਲ ਵਧੀਆ ਫਲ ਚੱਕਣ ਲੱਗ ਗਏ ਜਾਂਦੇ।
ਹਾਂ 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 ਲੱਗ ਜਾਂਦੇ।
ਠੀਕ ਹੈ। ਤੇ ਆਹ ਕਿਹੜੀ ਆ ਗਈ ਬਈ ਵੈਰਾਈਟੀ?
ਇਹ ਆਪਣੇ ਮਾਲਟੇ ਦੀ ਹੈ ਜੀ।
ਅੱਛਾ, ਮਾਲਟੀ ਦੁਬਾਰੇ ਆ ਗਈ ਉਧਰਲੀ।
ਹਾਂਜੀ ਹਾਂ, ਮਾਲਟੇ ਦੀ ਇਹ ਜਾਫਾ ਹੈਗੀ ਹੈ।
ਠੀਕ ਹੈ।
ਹਾਂਜੀ, ਮਾਲਟੇ ਦੇ ਵਿੱਚ ਆਪਣੇ ਕੋਲ ਤਿੰਨ ਚਾਰ ਵੈਰਾਈਟੀਆਂ ਜੀ।
ਓਕੇ ਓਕੇ।
ਕਿੰਨ ਸੰਤਰੇ ਦੇ ਵਿੱਚ ਹੈਗੀਆਂ ਨੇਗੀਆਂ, ਫਿਰ ਚਕੋਤਰੇ ਦੇ ਵਿੱਚ ਹੈਗੀਆਂ ਨੇਗੀਆਂ।
ਠੀਕ ਹੈ।
ਇਸ ਤੋਂ ਇਲਾਵਾ ਮਿੱਠਾ ਹੈਗਾ ਗਾ, ਨਿੰਬੂ ਦੇ ਵਿੱਚ ਤਿੰਨ ਵੈਰਾਈਟੀਆਂ ਨੇ।
ਓਕੇ ਓਕੇ। ਠੀਕ ਹੈ। ਤੇ ਕਿਸਾਨ ਭਰਾਵੋ, ਤੁਸੀਂ ਨੇ ਬਾਈ ਦਾ ਜਿਹੜਾ ਫਾਰਮ ਸਾਰਾ ਵੀਡੀਓ ਦੇ ਵਿੱਚ ਦੇਖ ਹੀ ਲਿਆ। ਜੇ ਕਿਸੇ ਵੀ ਕਿਸਾਨ ਭਰਾ ਨੂੰ ਕਿਸੇ ਤਰ੍ਹਾਂ ਦੇ ਬੂਟਿਆਂ ਦੀ ਜਾਣਕਾਰੀ ਲੈਣੀ ਹੋ, ਫਲਦਾਰ ਬੂਟਿਆਂ ਦੀ, ਕਈ ਵਾਰ ਆਪਾਂ ਖੇਤਾਂ ਦੇ ਵਿੱਚ ਵੀ ਲਾਉਂਦੇ ਹਾਂ ਜਾਂ ਆਪਾਂ ਘਰਾਂ ਦੇ ਵਿੱਚ ਵੀ ਆਪਣੇ ਬਗੀਚਿਆਂ ਦੇ ਵਿੱਚ ਫਲਦਾਰ ਬੂਟੇ ਲਾਉਂਦੇ, ਤਾਂ ਬਾਈ ਦੇ ਨਾਲ ਸੰਪਰਕ ਜਿਹੜਾ ਜ਼ਰੂਰ ਕਰ ਸਕਦੇ ਹੋ। ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਈ?
ਹੋਰ ਬਸ ਇਹੀ ਹੈ ਜੀ, ਜਿਹੜਾ ਫਲਾਂ ਵਾਲੇ ਬੂਟੇ ਲਾਉਣ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਕਿਸਮਾਂ ਬਾਰੇ ਥੋੜ੍ਹੀ ਜਾਣਕਾਰੀ ਇਕੱਠੀ ਕਰ ਲੈਣੀ ਚਾਹੀਦੀ ਹੈਗੀ।
ਠੀਕ ਹੈ ਜੀ।
ਕਈ ਵਾਰੀ ਆਪਾਂ ਕੁਛ ਕਿਸਮਾਂ ਜਿਹੜੀਆਂ ਵਿਦੇਸ਼ੀ ਕਹਿ ਕੇ ਵੇਚੀਆਂ ਜਾਂਦੀਆਂ ਨੇਗੀਆਂ, ਕਾਫੀ ਉਹਨਾਂ ਦੇ ਆਪਾਂ ਤੋਂ ਪੈਸੇ ਵੀ ਲੈ ਲਏ ਜਾਂਦੇ ਹੈਗੇ, ਪਰ ਉਹ ਆਪਣੇ ਮੌਸਮ ਦੇ ਅਨੁਕੂਲ ਨਹੀਂ ਹੁੰਦੀਆਂ ਹੈਗੀਆਂ।
ਹਾਂਜੀ ਹਾਂ।
ਉਹ ਜਿਹੀਆਂ ਕਿਸਮਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ।
ਠੀਕ ਹੈ।
ਜਿਹੜੀਆਂ ਆਪਣੀਆਂ ਰਿਕਮੈਂਡਡ ਕਿਸਮਾਂ ਨੇ ਉਹ ਲਾਉਣੀਆਂ ਚਾਹੀਦੀਆਂ ਜੀ, ਅਤੇ ਉਹਨਾਂ ਦਾ ਵਾਧਾ ਜਿਹੜਾ ਆਪਣੇ ਵਧੀਆ ਹੁੰਦਾ ਮੌਸਮ ਦੇ ਹਿਸਾਬ ਨਾਲ।
ਠੀਕ ਹੈ। ਠੀਕ ਹੈ, ਸ਼ੁਕਰੀਆ ਬਾਈ।
ਧੰਨਵਾਦ।